ਜੇ ਤੂੰ ਐਂ ਬਣਾ ਕੇ ਭੇਜ।
ਹੈਲੋ ਗਾਇਸ, ਇਹ ਹੁਣ ਜਾ ਰਹੀਆਂ ਨੇ ਆਪਦੇ ਘਰੇ, ਡਿਊਟੀ ਹੋ ਗਈ ਇਹਨਾਂ ਦੀ ਪੂਰੀ। ਇਹ ਡਿਊਟੀ ਪੂਰੀ ਹੋਈ ਹੈ ਨਹੀਂ, ਪੂਰੀਆਂ ਹੋਈਆਂ। ਆ ਦੇਖੋ ਬਈ ਸਾਡਾ ਸਿੱਧੂ ਮੂਸੇਵਾਲਾ, ਸਿੱਧੂ ਬਾਈ।
ਖਤਮ ਹੁੰਦਾ ਖਤਮ ਰਜੇ, ਅਨਪੜ੍ਹ ਲੋਕ ਖਤਮ ਹੁੰਦਾ।
ਮੂਰਖ ਪ੍ਰਾਣੀਆਂ ਵਗ ਜਿਓ, ਫੋਨ ਤੇ ਬੜੀਆਂ ਬੈਠੀਆਂ ਦੋਨੇ। ਬਸ ਕਰੋ,
ਜਾ ਫੜ।
ਬਸ ਕਰੋ। ਚਲੋ ਹੁਣ ਦੇਖੋ ਡਰਾਈਵਰ ਬੰਦਾ ਬੈਠ ਗਿਆ। ਇੱਥੋਂ ਸਕੂਟਰੀ ਹੋਰ ਕੱਢੂਗਾ ਤੇ ਬਾਹਰ ਤੁਹਾਨੂੰ ਦਿਖਾਉਣਾ ਹੈ ਵੀ ਕਿਹੜਾ ਬੰਦਾ ਚਲਾ ਕੇ ਲੈ ਕੇ ਜਾਊਗਾ। ਦੇਖੋ, ਸਟਾਰਟ ਕਰ ਲਓ ਜੀ।
ਲਵਾ ਜਾਉਣੀ ਆ।
ਬਸ ਕਰੋ, ਇਹਨਾਂ ਦੰਦ ਬਣਾ ਲਈ। ਚਲੋ ਜੀ। ਓ ਮਾਈ ਗॉड, ਬੰਦਾ ਚੇਂਜ ਨਹੀਂ ਹੋਇਆ। ਮੈਂ ਤਾਂ ਤੁਹਾਨੂੰ ਡਿੱਗਦਾ ਦੇਖਣਾ ਚਾਹੁੰਦੀ ਸੀਗੀ। ਹੈਂ, ਮੜੀ ਥੋੜੀ ਵੀਡੀਓ ਬਣਾ ਲਈਏ।
ਇਹ ਐਵੇਂ ਰੋਜ਼ ਨਹੀਂ ਗਿਰਦੀ ਹੈਗੀ, ਇਹ ਵੀ ਹੈਗੀ ਜਿੱਦਾਂ ਸਮਾਨ ਜਿਹਾ ਭਾਰੀ ਹੋਵੇ।
ਬਾਏ। ਚਲੋ ਜੀ, ਉਹ ਤਾਂ ਹੋ ਗਈਆਂ, ਬਾਗੀਆਂ ਬਾਗੀਆਂ ਬਾਗੀਆਂ। ਗਿਰੀਆਂ ਤਾਂ ਹੈ ਨਹੀਂ। ਚਲ ਸ਼ੁਕਰ ਅਸ ਨਹੀਂ ਗਿਰੀਆਂ, ਸਹੀ ਸਲਾਮਤ ਗਈਆਂ। ਚਲੋ ਜੀ, ਹੁਣ ਆਪਾਂ ਵੀ ਜਾਈਏ।